ਇਹ ਦਵਾਈ ਹੈ ਜੀ, ਮਤਲਬ ਤਕਰੀਬਨ ਹੀ ਹਰ ਤਰ੍ਹਾਂ ਦੇ ਸਿਹਤ ਸਰੀਰ ਦੇ ਕਮਜ਼ੋਰੀ ਲਈ ਬਣਾਈ ਜਾਂਦੀ ਹੈ। ਖਾਸ ਕਰਕੇ ਬਹੁਤ ਹੀ ਜਿਹੜੇ ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਹੈ, ਉਹਨਾਂ ਲਈ ਇਹ ਅੰਮ੍ਰਿਤ ਸਮਾਨ ਦਵਾਈ ਹੈ। ਇਹ ਜੀ ਅਕਰਕਰਾ, ਇਹਦੇ ਵਿੱਚ ਵਿਦਾਰੀ ਕੰਦ, ਕੌਂਚ ਬੀਜ, ਅਸ਼ਵਗੰਧਾ, ਉਟੰਗਨ ਬੀਜ, ਸ਼ਾਲਮ ਪੰਜਾ, ਸ਼ਾਲਮ ਮਿਸ਼ਰੀ, ਸ਼ਾਲਮ ਮਿਸ਼ਰੀ, ਸ਼ਾਲਮ ਪੰਜਾ, ਸ਼ੁੱਧ ਕੇਸਰ, ਕਸ਼ਮੀਰੀ ਕੇਸਰ, ਕਸ਼ਮੀਰੀ ਕੇਸਰ। ਇਹ ਹੈ ਬਹੁਤ ਵਧੀਆ ਦਵਾਈ ਜਿਹੜੀ ਸਿੱਧ ਮੱਕਰ ਧਵਜ ਸੋਨਾ ਭਸਮ ਵਾਲਾ। ਸਿੱਧ ਮੱਕਰ ਧਵਜ, ਅਤੁਲ ਸ਼ਕਤੀ ਦਾਤਾ, ਬਹੁਤ ਬੜੀ ਕੰਪਨੀ ਦੀ ਬਣੀ ਹੁੰਦੀ ਹੈ, ਇਸ ਕਰਕੇ ਕੰਪਨੀ ਦੀ ਲਾਉਣੀ ਪੈਂਦੀ ਹੈ। ਬਸੰਤ ਕੁਸਮਾਕਰ ਰਸ, ਜਿਹੜੀ ਕਿ ਬਹੁਤ ਹੀ ਕਾਮਯਾਬ ਸਰੀਰ ਲਈ। ਸਿੱਧ ਮੱਕਰ ਦਾ ਵੀ ਪਹਿਲੇ ਦੱਸਿਆ ਤੁਹਾਨੂੰ, ਠੀਕ ਹੈ। ਉਸ ਤੋਂ ਬਾਅਦ ਇਹਦੇ ਵਿੱਚ ਕੀ ਮਿਕਸ ਹੁੰਦਾ ਜੀ? ਮੱਕਰ ਧਵਜ ਰਸਾਇਣ, ਮੱਕਰ ਧਵਜ ਰਸਾਇਣ ਵਟੀ ਹੈ। ਰਾਜਵੇਦ ਰਸਾਇਣ ਵਟੀ, ਵੀਰਿਆ ਸ਼ੋਧਨ ਵਟੀ, ਵੀਰਜ ਨੂੰ ਗਾੜ੍ਹਾ ਕਰਨ ਲਈ ਔਰ ਗਰਮੀ ਕੱਢਣ ਲਈ ਵੀਰਜ 'ਚ। ਮਦਨੰਦਨ ਚੂਰਨ, ਜਿਹੜੀ ਬਹੁਤ ਵਧੀਆ ਤਾਕਤ ਲਈ ਕੰਮ ਕਰਦੀ ਹੈ। ਧਾਤੂ ਪੁਸ਼ਟੀ, ਵੀਰਜ ਬਣਾਉਣ ਲਈ ਧਾਤੂ ਪੁਸ਼ਟੀ। ਕਾਮਦੇਵ ਚੂਰਨ, ਕਾਮ ਸ਼ਕਤੀ ਲਈ। ਸਿੱਧ ਮੱਕਰ ਧਵਜ। ਅਤੁਲ ਸ਼ਕਤੀ ਦਾਤਾ।
ਇਹ ਬੰਗ ਭਸਮ ਕਹਿੰਦੇ ਹੁੰਦੇ ਆ, ਮਰਦ ਨੂੰ ਬੰਗ, ਘੋੜੇ ਨੂੰ ਤੰਗ। ਇਹ ਉਹ ਚੀਜ਼ ਆ ਜਿਹੜੀ ਕਿ ਮੈਂ ਆਪ ਜੀ ਸਾਹਮਣੇ ਇਹਨੂੰ ਖੋਲ ਕੇ ਇਹ ਹੈ ਸਵਰਨ ਬੰਗ। ਵੀਰਯ ਸ਼ੋਧਨ ਵਟੀ। ਰਸਾਇਣ ਵਟੀ। ਬਹੁਤ ਹੀ ਵਧੀਆ ਦਵਾਈ ਜਿਹੜੀ ਆ, ਮਕਰਧਵਜ ਰਸਾਇਣ। ਅਸ਼ਵਗੰਧਾ ਪਾਊਡਰ, ਧਾਤੂ ਪੁਸ਼ਟੀ।
ਹਾਂ, ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਾਜ ਮਹਿੰਦਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਿਹਾ ਹਾਂ ਜੋ ਕਿ ਜਿੱਥੇ ਹਿਊਮਨ ਰਾਈਟਸ ਚਲਾਉਂਦੇ ਨੇ, ਉੱਥੇ ਹੀ ਡਾਕਟਰ ਵੀ ਨੇ, ਡਾਕਟਰ ਸ਼ਿਵ ਕੁਮਾਰ ਜੀ, ਜਿਹੜੇ ਅੱਜ ਵਿਸ਼ੇਸ਼ ਤੌਰ ਤੇ ਮੇਰੇ ਨਾਲ ਜਿਹੜੇ ਨੇ ਮੌਜੂਦ ਨੇ। ਡਾਕਟਰ ਸਾਹਿਬ ਨਾਲ ਗੱਲ ਕਰਾਂਗੇ ਸਰੀਰਕ ਰੋਗਾਂ ਬਾਰੇ, ਸੈਕਸ ਰੋਗਾਂ ਬਾਰੇ, ਕਿਉਂਕਿ ਸਪੈਸ਼ਲਿਸਟ ਨੇ ਸੈਕਸ ਰੋਗਾਂ ਦੇ। ਅੱਜ ਇੱਕ ਐਸੀ ਦਵਾਈ ਵੀ ਤਿਆਰ ਕਰ ਰਹੇ ਨੇ ਜਿਹੜੀ ਮਰਦਾਨਾ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ ਇਹ ਦਵਾਈ ਤਿਆਰ ਕੀਤੀ ਜਾ ਰਹੀ ਹੈ ਤੇ ਵਿਸ਼ੇਸ਼ ਤੌਰ ਤੇ ਡਾਕਟਰ ਸਾਹਿਬ ਨੇ ਅੱਜ ਮੈਨੂੰ ਜਿਹੜਾ ਹੈ ਉਰੇ ਬੁਲਾਇਆ ਹੈ। ਆਓ ਗੱਲ ਕਰਦੇ ਹਾਂ ਕਿ ਮਰਦਾਨਾ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ ਕਿਹੜੀ ਜਿਹੜੀ ਹੈ ਦਵਾਈ ਇਹ ਤਿਆਰ ਕਰ ਰਹੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ।
ਸਭ ਤੋਂ ਪਹਿਲਾਂ ਸ਼੍ਰੀ ਰਾਜ ਮਹਿੰਦਰੂ ਜੀ, ਯੂਨੀਵਰਸਲ ਚੈਨਲ ਦੇ ਬਹੁਤ ਸਵਾਗਤ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਮੈਨੂੰ ਉਹਨਾਂ ਦੇ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ ਯੂਨੀਵਰਸਲ ਚੈਨਲ ਦਾ।
ਡਾਕਟਰ ਸਾਹਿਬ, ਜਿਹੜੀ ਤੁਸੀਂ ਦਵਾਈ, ਜਿਹੜੀ ਮਰਦਾਨਾ ਕਮਜ਼ੋਰੀ ਪੈ ਜਾਂਦੀ ਹੈ, ਇਹਦੀ ਦਵਾਈ ਤਿਆਰ ਕਰ ਰਹੇ ਹੋ, ਕਿਆ ਕਿਆ ਇਸ ਦਵਾਈ ਦੇ ਵਿੱਚ ਪਾਇਆ ਜਾ ਰਿਹਾ ਹੈ?
ਮਹਿੰਦਰ ਸਾਹਿਬ, ਬਹੁਤ ਵਧੀਆ ਗੱਲ ਕੀਤੀ ਤੁਸੀਂ ਕਿ ਮਰਦਾਨਾ ਕਮਜ਼ੋਰੀ ਲਈ ਅਸੀਂ ਦਵਾਈ ਤਿਆਰ ਕਰ ਰਹੇ ਹਾਂ। ਸਿਰਫ ਇੱਕ ਓਨਲੀ ਸਾਡੇ ਦਿਮਾਗ ਦੇ ਵਿੱਚ, ਦਿਮਾਗ ਨੂੰ ਸ਼ਾਂਤ ਕਰਨ ਲਈ ਨਾਮ ਰੱਖਿਆ ਗਿਆ, ਨਾ ਕਿ ਕਿਸੇ ਨੂੰ ਕੋਈ ਜੜ੍ਹ ਤੋਂ ਮਰਦਾਨਾ ਕਮਜ਼ੋਰੀ ਹੁੰਦੀ ਹੈ। ਅਸਲ ਦੇ ਵਿੱਚ ਜਿਹੜੀ ਦਵਾਈ ਤੱਕ ਤਿਆਰ ਕਰ ਰਹੇ ਹਾਂ, ਉਹ ਕੋਈ ਵੀ ਬਿਮਾਰੀ ਤੋਂ ਬਾਅਦ ਕਿਸੇ ਵੀ ਕਿਸਮ ਦੀ ਕਮਜ਼ੋਰੀ ਔਰ ਖਾਸ ਕਰਕੇ ਜਿਹੜੇ ਕਿ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਗਲਤੀਆਂ ਕਰਦੇ ਹਨ, ਹੈਂਡ ਪ੍ਰੈਕਟਿਸ ਕਰਦੇ ਹਨ ਔਰ ਤਰ੍ਹਾਂ ਤਰ੍ਹਾਂ ਦੇ ਮਤਲਬ ਕਿ ਜੋ ਵੀ ਹੈ ਕਿਤੇ ਸੰਭੋਗ ਕਰਦੇ ਹਨ, ਜਿਨ੍ਹਾਂ ਨੂੰ ਪਤਾ ਨਾ ਹੋਵੇ, ਜਿਹੜੀ ਬਿਮਾਰੀ ਦੇ ਕਾਰਨ ਕੋਈ ਲੇਡੀਜ਼ ਨੂੰ ਅਗਰ ਇਹੋ ਜਿਹੀ ਕੋਈ ਵੀ ਰੋਗ ਹੋਵੇ, ਉਹ ਅਚਾਨਕ ਹੀ ਉਹਨਾਂ ਨੂੰ ਬਿਮਾਰੀ ਤੁਰੰਤ ਛੂਤ ਦੀ ਬਿਮਾਰੀ ਤਰ੍ਹਾਂ ਫੈਲ ਜਾਂਦੀ ਹੈ, ਜਿਹਦੇ ਕਰਕੇ ਵੀਰਜ ਪਤਲਾ ਹੋਣ ਕਰਕੇ ਉਹਦੀਆਂ ਇੰਦਰੀ ਦੀਆਂ ਨਾੜਾਂ ਕਮਜ਼ੋਰ ਹੋ ਰਹੀਆਂ ਹਨ, ਜਿਹਨਾਂ ਨੂੰ ਪਤਾ ਨਹੀਂ ਲੱਗਦਾ, ਜਿਹਦੇ ਕਰਕੇ ਫਿਰ ਬਾਰ-ਬਾਰ ਮੈਂ ਪੂਰੀ ਗੱਲ ਦੱਸੂੰਗਾ ਮਹਿੰਦਰ ਸਾਹਿਬ ਕਿ ਇਹ ਮਜਬੂਰ ਹੋ ਜਾਂਦੇ ਨੇ, ਜਦੋਂ ਵਿਆਹ ਕਰਨ ਦੇ ਸਮਾਂ ਆ ਜਾਂਦਾ, ਉਸ ਵੇਲੇ ਇਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਦਵਾਈਆਂ ਲੈਣੇ ਪੈਂਦੀਆਂ ਹਨ। ਖਾਸ ਕਰ ਅੱਜ ਕੱਲ੍ਹ ਮੈਨੂੰ ਕੋਈ ਡਰ ਨਹੀਂ ਮਾਰਿਆ, ਮੈਂ ਜਿੱਥੇ ਮਰਜ਼ੀ ਕੋਈ ਬੁਲਾ ਲੈਣ, ਕੈਮਿਸਟ ਕੋਲ ਜਾਂਦੇ ਆਪਾਂ, ਯਾਰ ਆਹ ਦਵਾਈ ਚਾਹੀਦੀ ਆ, ਉਹ ਇੱਕ ਗੋਲੀ ਦਿੰਦੇ ਆ, ਜਿਹੜੀ ਇਹ ਗੋਲੀ ਖਾਣ ਦੇ ਨਾਲ ਇੰਨਾ ਕੁ ਨੁਕਸਾਨ ਹੋ ਰਿਹਾ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਦਾ ਕਿ ਦੱਸਣ ਦਾ ਕੋਈ ਹੱਦ ਨਹੀਂ ਆ। ਸਾਇੰਸ ਮਨਾ ਕਰ ਰਹੀ ਆ, ਫਿਰ ਵੀ ਚਲੋ ਗੋਲੀ ਤੇ ਬਣਦੀ ਆ, ਜੇ ਵਿਆਗਰਾ ਟਾਈਪ ਜਿਹੜੀ ਬਣਦੀ ਆ ਬਸ, ਜਿਹਦੇ ਕਰਕੇ ਬੰਦਾ ਸੈਕਸ ਪੱਖੋਂ ਜੜ੍ਹ ਤੋਂ ਹੀ ਖਤਮ ਹੋ ਜਾਂਦਾ। 10-15 ਗੋਲੀਆਂ ਵਰਤਣ ਨਾਲ ਉਹਦੇ ਅੰਦਰ ਵੀਰਜ ਵਾਲੀ ਥੈਲੀ ਖਾਲੀ ਹੋ ਜਾਂਦੀ ਹੈ। ਔਰ ਬਾਕੀ ਹੁਣ ਆਪਣੀ ਦਵਾਈ ਬਾਰੇ ਇੱਥੇ ਗੱਲ ਕਰਾਂਗੇ, ਅਸੀਂ ਕਿਸ ਮਕਸਦ ਨਾਲ ਦਵਾਈ ਬਣਾਉਂਦੇ ਹਾਂ। ਮੇਰੇ ਪ੍ਰੈਕਟਿਸ ਨੂੰ ਕਮ ਸੇ ਕਮ 28 ਸਾਲ ਹੋ ਗਏ ਜੀ, ਇਸੇ ਲਾਈਨ 'ਚ ਪਏ ਆ। ਮੈਂ ਸਿਰਫ ਓਨਲੀ 100%, 100% ਬਹੁਤ ਹੀ ਬਹੁਮੁੱਲੀ ਜੜੀ ਬੂਟੀਆਂ ਦੇ ਨਾਲ ਦਵਾਈਆਂ ਤਿਆਰ ਕਰਦਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਕਹਾਂਗਾ ਕਸ਼ਮੀਰੀ ਕੇਸਰ, ਸ਼ਤਾਵਰ, ਸਫੈਦ ਮੁਸਲੀ, ਸ਼ਾਲਮ ਪੰਜਾ, ਸ਼ਾਲਮ ਮਿਸ਼ਰੀ, ਕਾਲੇ ਕੌਂਚ ਬੀਜ, ਉਟੰਗਨ ਬੀਜ, ਅਸ਼ਵਗੰਧਾ, ਬਿਦਾਰੀ ਕੰਦ ਔਰ ਖਾਸ ਕਰਕੇ ਸਵਰਨ ਯੁਕਤ ਸਮਾਨ ਜੋ ਹੈ ਦਵਾਈਆਂ ਬਹੁਤ ਹਾਈ ਫਾਈ ਕੰਪਨੀ ਬੈਦਿਆਨਾਥ, ਚਰਕ ਜੈਸੇ ਬਣਾਉਂਦੀ ਹੈ। ਸਿੱਧ ਮਕਰ ਧਵਜ, ਬਸੰਤ ਕੁਸਮਾਕਰ ਰਸ, ਅਤੁਲ ਸ਼ਕਤੀ ਦਾਤਾ, ਵੀਰਿਆ ਸ਼ੋਧਨ, ਇਹੋ ਜਿਹੀਆਂ ਕੀਮਤੀ ਦਵਾਈਆਂ ਮਿਲਾ ਕੇ ਔਰ ਸਵਰਨ ਭਸਮ, ਸਵਰਨ ਭੰਗ ਸਮੇਤ, ਜਿਹਦੇ ਵਿੱਚ ਬਸੰਤ ਕੁਸਮਾਕਰ ਰਸ ਦੇ ਨਾਲ ਜਿਹੜਾ ਆਪਾਂ ਮਿਲਾਉਂਦੇ ਆ, ਜਿਹੜਾ ਸ਼ੁਕਰ ਮੱਤਰਿਕਾ ਬੱਟੀ, ਇਹਨਾਂ ਦਵਾਈਆਂ ਦੇ ਮਿਸ਼ਰਣ ਦੇ ਨਾਲ ਸੈਕਸ ਪੱਖੋਂ ਜੋ ਕਮਜ਼ੋਰ ਹੋਏ ਲੋਕਾਂ ਦੇ ਹਰ ਤਰ੍ਹਾਂ ਦੇ ਹੀ ਮਤਲਬ ਰੋਗ ਠੀਕ ਹੁੰਦੇ ਨੇ। ਵੀਰੀਆ ਪਤਲਾ, ਟਾਈਮ ਨਹੀਂ ਲੱਗਣਾ, ਸਟੈਂਡਿੰਗ ਘੱਟ, ਜੋ ਵੀ ਹੈ ਸਮਾਂ ਘੱਟ ਲੱਗਣਾ, ਇੰਦਰੀ ਦੀ ਹੁਸ਼ਿਆਰੀ ਘੱਟ ਆਉਣਾ, ਇਹ ਸਾਰਾ ਕੁਝ ਹੀ ਇਹ ਫਾਰਮੂਲਾ ਠੀਕ ਕਰਦੀ ਹੈ। ਇਹ ਬਹੁਤ ਪੁਰਾਣਾ ਫਾਰਮੂਲਾ ਵਾ। ਸਮਾਂ ਦੇਖਦੇ ਹੋਏ ਅੱਜ ਕੱਲ੍ਹ ਗਰਮੀਆਂ ਦੇ ਟਾਈਮ ਕਰਕੇ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨਹੀਂ ਮਿਲਾਈਆਂ ਜਾਂਦੀਆਂ, ਜਿਹੜੇ ਕਿ ਸ਼ੁੱਧ ਕੁਚਲਾ, ਜਿਹਨੂੰ ਬਿਸ਼ੰਦੀ ਕਿਹਾ ਗਿਆ, ਉਹ ਨਹੀਂ ਮਿਲਾਉਂਦੇ ਅਸੀਂ। ਜਾਫਲ ਨਹੀਂ ਮਿਲਾਉਂਦੇ, ਜਲਵੱਤਰੀ ਨਹੀਂ ਮਿਲਾਉਂਦੇ, ਕਿਉਂਕਿ ਸਮਾਂ ਗਰਮੀ ਦਾ ਵਾ। ਇਹ ਦਵਾਈ ਦੇ ਵਿੱਚ ਖਾਸ ਕਰਕੇ ਬੰਗ ਭਸਮ ਪਈ ਹੈ, ਜਿਹੜੀ ਬਹੁਤ ਹੀ ਵਧੀਆ ਆਯੁਰਵੈਦਿਕ ਭਸਮ ਹੈਗੀ ਆ, ਕੰਪਨੀਆਂ ਬਣਾਉਂਦੀ ਆ, ਜਿਹਦੇ ਵਿੱਚ ਸਾਡੇ ਸਿਆਣੇ ਕਹਿੰਦੇ ਹੁੰਦੇ, ਕਹਿੰਦੇ ਮਰਦ ਨੂੰ ਬੰਗ, ਘੋੜੇ ਨੂੰ ਤੰਗ, ਜਿਹਦੇ ਕਰਕੇ ਬਹੁਤ ਵਧੀਆ ਕੰਮ ਕਰ ਰਹੀ ਆ। ਅਬਰਕ ਭਸਮ ਪਾਈ ਗਈ ਵਿੱਚ, ਸਾਰੇ ਮਹਿੰਦਰ ਸਾਹਿਬ ਦੇ ਸਾਹਮਣੇ ਮੈਂ ਦਿਖਾਤਾ, ਸੀਲ ਬੰਦ ਦਵਾਈਆਂ ਸਾਰੀਆਂ, ਜੜੀ ਬੂਟੀ ਸਾਰੇ ਸਮੇਤ ਨੇ। ਔਰ ਵੀ ਕਿਸੇ ਕਿਸਮ ਦੀ ਕੋਈ ਬਿਮਾਰੀ ਹੈ ਤੇ ਇਹਨਾਂ ਦਵਾਈਆਂ ਦੇ ਨਾਲ ਸਰੀਰਕ ਕਮਜ਼ੋਰੀ, ਨਾੜਾਂ ਦੇ ਰੁਕਾਵਟਪਨ ਸਾਰਾ ਦੂਰ ਹੁੰਦੇ ਜੀ।
ਡਾਕਟਰ ਸਾਹਿਬ, ਇਹਦੇ 'ਚ ਕੋਈ ਸਾਈਡ ਇਫੈਕਟ, ਜਿਹੜੀ ਆਪਾਂ ਦਵਾਈ ਤੁਸੀਂ ਤਿਆਰ ਕਰਦੇ ਹੋ, ਕੋਈ ਸਾਈਡ ਇਫੈਕਟ ਤਾਂ ਨਹੀਂ ਇਹਦਾ?
ਸਭ ਤੋਂ ਪਹਿਲਾਂ ਮੈਂ ਮਹਿੰਦਰ ਸਾਹਿਬ ਤੁਹਾਨੂੰ ਬੇਨਤੀ ਇਹ ਕੀਤੀ ਹੈ, ਔਰ ਜਿਹੜੇ ਕੋਈ ਵੀ ਦੇਖਦੇ ਆ ਉਹਨਾਂ ਨੂੰ ਆਪਾਂ ਇਹ ਬੇਨਤੀ ਕਰ ਰਹੇ ਹਾਂ, ਸਾਈਡ ਇਫੈਕਟ ਹੈ ਉਹ ਕਿੱਦਾਂ? ਜੇਕਰ ਅਸੀਂ ਇਹਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਸ਼ੁੱਧ ਕੁਚਲਾ, ਜਾਫਲ, ਜਲਵੱਤਰੀ, ਲੌਂਗ ਮਿਲਾਉਂਦੇ ਤਾਂ ਹਾਂਜੀ, ਆਪਾਂ ਉਹਦੇ ਵਿੱਚ ਇਹ ਚੀਜ਼ਾਂ ਮਿਲਾਈਆਂ ਜਿਹੜੀਆਂ ਸ਼ਤਾਵਰ, ਮੁਸਲੀ ਸਫੈਦ, ਬੰਗ ਭਸਮ, ਅਸਲ ਸ਼ਕਤੀ ਦਾਤਾ, ਜਿਹਦੇ ਵਿੱਚ ਫਿਰ ਤਵਾਸ਼ੀਰ, ਤਵਾਸ਼ੀਰ ਜਿਹੜੀ ਉਹ ਚੀਜ਼ਾਂ ਪੰਚ ਲੋਸਨ ਜਿਹੜੀ ਆਪਾਂ, ਤੁਸੀਂ ਜਾਣਦੇ ਹੋ, ਜਿਹੜੇ ਬਾਂਸ ਨਹੀਂ ਹੁੰਦੇ, ਉਹਦੇ ਗੜ 'ਚ ਪੈਦਾ ਹੁੰਦੇ ਨੇ ਪੰਚ ਲੋਸਨ ਓਰੀਜਨਲ।
ਗਰਮੀ ਹੋ ਜਾਂਦੀ ਹੈ।
ਇਹਦੇ ਵਿੱਚ ਤਾਂ ਪਾਈ ਗਈ ਆ ਕਿ ਕਿਸੇ ਪੱਖੋਂ ਗਰਮੀ ਨਾ ਮਤਲਬ ਕੀ ਆਵੇ ਅੰਦਰ, ਔਰ 101% ਰਿਜ਼ਲਟ ਮਿਲਦਾ ਵਾ। ਇਹ ਮੇਰੇ ਦਾਦਾ ਪਰਦਾਦਾ, ਮੇਰੇ ਡੈਡੀ ਜੀ ਉਹਨਾਂ ਦਾ ਫਾਰਮੂਲਾ ਅਸੀਂ ਅੱਜ ਤੱਕ ਬਣਾਈ ਜਾਂਦੇ ਆ। ਬਾਕੀ ਹੋਰ ਵੀ ਕਈ ਤਰ੍ਹਾਂ ਦੇ ਰੋਗਾਂ ਦੇ ਇਲਾਜ ਇੱਥੇ ਹੁੰਦਾ ਸਿਰਫ ਓਨਲੀ ਆਯੁਰਵੈਦਿਕ ਮੈਡੀਸਨ ਦੇ ਨਾਲ।
ਡਾਕਟਰ ਸਾਹਿਬ, ਇੱਕ ਗੱਲ ਹੋਰ ਜਿਹੜੀ ਹੈ ਵੀ ਜਿਵੇਂ ਇਹ ਕਹਿੰਦੇ ਆ ਕਿ ਬੱਚਾ ਨਹੀਂ ਹੋ ਰਿਹਾ, ਇਹਦੇ 'ਚ ਜਿਹੜੀਆਂ ਕਮਜ਼ੋਰੀਆਂ ਨੇ ਮੁੰਡੇ 'ਚ ਹੁੰਦੀਆਂ ਜਾਂ ਕੁੜੀ 'ਚ ਵੀ ਹੋ ਸਕਦੀਆਂ ਨੇ?
ਬਹੁਤ ਵਧੀਆ ਸਵਾਲ ਕੀਤਾ ਅੱਜ ਮਹਿੰਦਰ ਸਾਹਿਬ ਨੇ, ਖੁਸ਼ ਕਰਤੇ। ਮੇਰੇ 28 ਸਾਲ ਦੇ ਵਿੱਚ, ਗੱਲ ਤਾਂ ਮੈਂ ਪੂਰੀ ਕਰੂੰਗਾ ਹੁਣ ਮਹਿੰਦਰ ਸਾਹਿਬ, ਜੇ ਤੁਸੀਂ ਮੇਰੇ ਨਾਲ ਬੈਠੇ ਹੋ। ਮੈਂ 10 ਸਾਲ ਤੱਕ ਆਪਣੇ ਆਪ ਨੂੰ ਡਾਕਟਰ ਨਹੀਂ ਸਮਝਦਾ ਸੀ, ਵੈਦ ਨਹੀਂ ਸਮਝਦਾ ਸੀ, ਬਸ ਮਸਤੀ 'ਚ। ਹੁਣ 18 ਸਾਲ ਤੋਂ ਇਹੋ ਜਿਹੇ ਮਾਲਕ ਨੇ ਕਿਰਪਾ ਕੀਤੀ ਆ, ਜਿਹੜੀ ਤੁਸੀਂ ਗੱਲ ਕੀਤੀ ਆ, ਲੇਡੀਜ਼ ਪ੍ਰੈਗਨੈਂਟ ਨਹੀਂ ਹੁੰਦੇ, ਕਮਜ਼ੋਰੀ ਖਿੱਚੇ ਆ, ਨੁਕਸ ਖਿੱਚੇ ਆ। ਮੇਰੇ ਕੋਲ ਇਸ ਟਾਈਮ ਪੰਜ ਕੇਸ ਨੇ, ਜੋ ਕਹੋ ਮੈਂ ਤੁਹਾਡੇ ਰੂਬਰੂ ਕਰਾ ਸਕਦਾ, ਜਦੋਂ ਟਾਈਮ ਦਓਗੇ। ਜਿਹਦੇ ਵਿੱਚ ਕੀ ਆ, ਸਮਾਜਿਕ ਤੌਰ ਤੇ ਸਿਰਫ ਛੋਟੀ ਜਿਹੀ ਗੱਲ ਕਰਾਂਗਾ, ਮੇਰੇ ਗੱਲ ਨੂੰ ਕੱਟਣਾ ਨਹੀਂ ਹੈ ਪਲੀਜ਼। ਆਸੇ ਮੁਹੱਲੇ ਦੇ ਵਿੱਚ ਤੁਹਾਡੇ ਦੁਕਾਨ ਆਫਿਸ ਦੇ ਸਾਹਮਣੇ ਮੇਰੇ ਕੋਲ ਇੱਕ ਫੈਮਿਲੀ ਆ ਗਈ ਸੀ, ਜਿਹੜੀ ਕੁੜੀ ਨੂੰ ਮਤਲਬ ਦੋਸ਼ ਆਉਂਦੇ ਸੀ, ਇਹ ਕੁੜੀ ਐ ਆ, ਇਹਦਾ ਬੱਚਾ ਨਹੀਂ ਹੋ ਰਿਹਾ ਜੀ, ਇਹਨੂੰ ਐਂ ਇਹ ਕਰਨਾ, ਉਹ ਕਰਨਾ। ਮੈਂ ਉਹਨਾਂ ਦੇ ਟੈਸਟ ਹੋ ਰਿਹਾ ਜੀ, ਉਹਨਾਂ ਦੇ ਲੜਕੇ ਦੇ ਵਿੱਚ ਸਭ ਤੋਂ ਵੱਧ ਨੁਕਸ ਨਿਕਲਿਆ ਔਰ ਉਹਨਾਂ ਨੇ ਧਿਆਨ ਨਹੀਂ ਦਿੱਤਾ ਕਿ ਅਨਪੜ੍ਹ ਹੋਣ ਕਰਕੇ ਉਹਨਾਂ ਦਾ ਪਤਾ ਹੀ ਨਹੀਂ ਸੀ, ਜਿਹਦੇ ਕਰਕੇ ਉਸ ਤੋਂ ਬਾਅਦ 3 ਮਹੀਨੇ ਦਾ ਇਲਾਜ ਨਹੀਂ ਕਰਾਇਆ। 1.5 ਸਾਲ ਬਾਅਦ ਸਹੀ ਪੁੱਛੋ, ਕੁੜਤਾ ਪਜਾਮਾ, ਲੱਡੂ ਦਾ ਡੱਬਾ, 1100 ਰੁਪਇਆ ਰੱਖ ਕੇ ਗਏ। ਕਾਰਨ ਸਿਰਫ ਮੁੰਡੇ ਦੇ ਵੀਰਜ ਵਿੱਚ ਗਰਮੀ ਸੀ, ਉਹਦੇ ਕੀਟਾਣੂ ਨਹੀਂ ਬਣਦੇ ਸੀ ਔਰ ਉਹਦੀ ਲੇਡੀਜ਼ ਦੇ ਵਿੱਚ ਛੋਟਾ ਜਿਹਾ ਨੁਕਸ ਇੱਕ ਹੈਗਾ ਸੀ, ਜਿਹੜੀ ਪੀਰੀਅਡ ਜਿਹਨੂੰ ਆਪਾਂ ਮਹੀਨਾਵਾਰ ਕਹਿੰਦੇ ਆ, ਉਹ ਲੇਟ ਆਉਂਦੀ ਸੀ। ਉਹਦੇ ਵਿੱਚ ਛੋਟਾ ਜਿਹਾ ਕਲੌਟ ਆ ਰਿਹਾ ਸੀ। ਜਦੋਂ ਮੰਥਲੀ ਆਉਣ ਤੋਂ 3 ਦਿਨ ਪਹਿਲਾਂ ਦਰਦ ਨਾਲ ਆ ਰਹੀ ਹੈ ਮੰਥਲੀ, ਛੋਟਾ ਜਿਹਾ ਕਲੌਟ ਆਉਂਦਾ ਹੁੰਦਾ ਬਲੀਡਿੰਗ ਦਾ, ਜਿਹਦੇ ਨਾਲ ਬੱਚੇਦਾਨੀ ਕਮਜ਼ੋਰ ਹੁੰਦੀ ਹੈ। ਸਿਰਫ ਇਹੀ ਕਾਰਨ ਆ, ਅੱਜ ਦੇ ਸਮੇਂ ਵਿੱਚ ਮੈਂ ਕਿਸੇ ਨੂੰ ਗਲਤ ਨਹੀਂ ਕਹਿਣਾ ਚਾਹਾਂਗਾ, ਹਰੇਕ ਦਾ ਆਪਣਾ ਆਪਣਾ ਬਿਜ਼ਨਸ ਹੈ, ਲੇਕਿਨ ਜਿਹੜੀ ਆਯੁਰਵੇਦਾ ਹੈ ਤੇ ਆਯੁਰਵੇਦਾ ਹੀ ਹੈ, ਕਿਸੇ ਨੇ ਪੁੱਛਿਆ ਨਹੀਂ ਨੁਕਸ। ਇੱਕ ਛੋਟੀ ਜਿਹੀ ਹੋਰ ਬੇਨਤੀ ਕਰਾਂ ਜੀ, 3 ਦਿਨ ਪਹਿਲਾਂ ਬਿਹਾਰ ਚੋਂ ਫੋਨ ਆਇਆ ਮੇਰੇ ਕੋਲ। ਬਿਹਾਰ ਦੇ ਘੱਟ ਤੋਂ ਘੱਟ ਵੀ 10 ਪਰਿਵਾਰ ਮਾਲਕ ਦੀਆਂ ਖੁਸ਼ੀਆਂ ਮਾਲਕ ਤੋਂ ਲੈ ਚੁੱਕੇ ਆ। ਕੁਛ ਨਹੀਂ ਕਰਦੇ ਬੰਦੇ, ਸਬਜ਼ੀਆਂ ਵੇਚਦੇ ਨੇ, ਪਰ ਦਿਲ ਦੇ ਖੁੱਲੇ ਆ। ਫੋਨ ਆ ਗਿਆ ਜੀ, ਹਾਂਜੀ ਡਾਕਟਰ ਸਾਹਿਬ, ਦਵਾਈ ਬਣਾਉਣੀ ਆ, ਮੇਰੇ ਦੋਸਤ ਮੁੰਨਾ ਜੀ ਨੇ ਬਣਾਇਆ ਸੀ, ਕਨ੍ਹਈਆ ਜੀ ਨੇ ਬਣਾਇਆ ਸੀ, ਤਿੰਨ ਚਾਰ ਨਾਂ ਲਏ ਤੇ ਮੈਂ ਕਿਹਾ ਠੀਕ ਹੈ ਜੀ। ਫਿਰ ਮੈਂ ਕਿਹਾ ਪਹਿਲੇ ਪਲੀਜ਼ ਮੈਡਮ ਨਾਲ ਗੱਲ ਕਰਾਓ। ਉਹਨਾਂ ਨੇ ਮੇਰੇ ਮੈਡਮ ਨਾਲ ਗੱਲ ਕਰਾ ਦਿੱਤੀ ਵੀਡੀਓ ਕਾਲ। ਰਾਤ ਦੇ 10 ਵਜੇ ਦਾ ਟਾਈਮ ਸੀ, ਲਗਭਗ 4 ਦਿਨ ਪਹਿਲਾਂ। ਸਿਰਫ ਤਿੰਨ ਸਵਾਲ ਪੁੱਛੇ ਮੈਂ ਮੈਡਮ ਤੋਂ। ਹਾਂ ਮੈਡਮ ਜੀ, ਪਲੀਜ਼ ਪੀਰੀਅਡ ਆਉਂਦਾ ਟਾਈਮ ਨਾਲ? ਕਹਿੰਦੇ ਨਹੀਂ ਜੀ, 45 ਦਿਨ, 40 ਦਿਨ ਬਾਅਦ। ਉਸ ਤੋਂ ਬਾਅਦ ਮੈਂ ਇੱਕ ਹੀ ਗੱਲ ਪੁੱਛੀ, ਮੈਂ ਕਿਹਾ ਦੱਸੋ ਤੁਸੀਂ ਪੀਰੀਅਡ ਸਮੇਂ ਪੈਡ ਰੱਖਦੇ ਹੋ ਜਿਹੜੀ, ਚੈੱਕ ਕੀਤਾ ਕਦੀ? ਹਾਂਜੀ ਕੀਤਾ ਜੀ। ਮੈਂ ਉਹਦੇ ਵਿੱਚ ਇੱਕ ਲਾਲ ਔਰ ਪੀਲਾਪਨ ਕਲੌਟ ਆ ਰਿਹਾ, ਕਾਲਾਪਨ? ਬਿਲਕੁਲ ਆਉਂਦਾ ਜੀ। ਕਹਿੰਦੇ ਸਿਰਫ ਓਨਲੀ ਮੰਥਲੀ ਦੇ ਵਿੱਚ ਨਹੀਂ, ਜਦੋਂ ਅਸੀਂ ਬਾਥਰੂਮ ਜਾਂਦੇ ਹਾਂ ਉਦੋਂ ਵੀ ਕਲੌਟ ਆ ਰਿਹਾ, ਮਿਨੀਮਮ 1 ਇੰਚੀ ਚੌੜਾਈ ਦੇ ਵਿੱਚ ਆ ਰਹੇ ਆ ਕਲੌਟ। ਮੈਂ ਕਿਹਾ ਤੁਸੀਂ ਅੱਜ ਤੱਕ ਜਿਹੜੀ ਦਵਾਈ ਖਾਧੀ ਹੈ, ਕਿਸੇ ਡਾਕਟਰ ਨੇ ਇਹ ਸਵਾਲ ਪੁੱਛਿਆ? ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਹਾਨੂੰ ਦਵਾਈ ਨੇ ਅਸਰ ਨਹੀਂ ਕਰਨਾ ਔਰ ਗਾਰੰਟੀ ਪੂਰੀ ਹੈ, ਜਦ ਤੱਕ ਅਸੀਂ ਕਲੌਟ ਨੂੰ ਬੰਦ ਨਹੀਂ ਕਰਦੇ, ਬੱਚੇਦਾਨੀ ਮਜ਼ਬੂਤ ਨਹੀਂ ਕਰਦੇ, ਉਹ ਸਿਰਫ ਆਯੁਰਵੈਦਿਕ ਦਵਾਈ ਹੀ ਕਰੇਗੀ। ਔਰ ਉਹਦੇ ਅੰਦਰ ਜਿਹੜੇ ਬੰਦੇ ਦੇ ਅੰਦਰ ਗਰਮੀ ਆ, ਜਦੋਂ ਮਹੀਨਾ ਮਤਲਬ ਗਲਤ ਆਂਦਾ ਹੋਵੇ, ਪੀਰੀਅਡ ਗਲਤ ਆ ਰਹੇ ਆ ਲੇਡੀਜ਼ ਨੂੰ, ਜਦੋਂ ਬਲੀਡਿੰਗ ਹੋ ਰਹੀ ਹੈ, ਜੇ ਉਹਦੇ ਵਿੱਚ ਗਲਤੀ ਨਾਲ ਵੀ ਸੈਕਸ ਕੀਤਾ ਗਿਆ, ਸੰਭੋਗ ਕੀਤਾ ਗਿਆ, ਉਹ 90% ਜਿਹੜੇ ਬੰਦੇ ਦੀ ਸੈਕਸ ਕਮਜ਼ੋਰੀ ਹੈ ਉਸ ਵੇਲੇ ਆ ਜਾਂਦੀ ਹੈ ਜੀ, ਕਿਉਂਕਿ ਜਿਹੜੇ ਮੰਥਲੀ ਦੇ ਸੇਕ ਆ ਉਹ 99% ਅੱਗ ਹੁੰਦੀ ਹੈ। ਸੇਕ ਦੇ ਰਾਹੀਂ ਮਸਾਲੇ ਚਲ ਜਾਂਦਾ ਵੀਰੇ, ਉਹਦੇ ਨਾਲ ਵੀਰੇ ਪਤਲਾ ਹੋ ਜਾਂਦਾ, ਨਾੜਾਂ ਕਮਜ਼ੋਰ ਹੋ ਜਾਂਦੀਆਂ।
ਆਗੇ ਬੱਚਾ ਹੋਣ ਦੀ ਦੇਰ ਆ। ਜੇਕਰ ਤੁਸੀਂ ਇਹਨਾਂ ਤਿੰਨੇ ਚੀਜ਼ਾਂ ਨੂੰ ਠੀਕ ਰੱਖੋਗੇ ਕਿ ਪੀਰੀਅਡ ਠੀਕ ਟਾਈਮ ਨਾਲ ਆਉਣਾ ਚਾਹੀਦਾ, ਦੂਸਰੇ ਪੀਰੀਅਡ 'ਚ ਕਰੋੜ ਨਾ ਹੋਵੇ, ਅਗਰ ਇਹਨਾਂ ਦਾ ਇਲਾਜ ਸਹੀ ਢੰਗ ਨਾਲ ਹੋ ਜਾਵੇ, ਆਪਾਂ ਨੂੰ ਕੋਈ ਜ਼ਰੂਰਤ ਨਹੀਂ ਕਿ ਬੱਚਾ ਲੈ ਲਓ ਜੀ, ਇਹ ਲੈ ਲਓ, ਪਰਮਾਤਮਾ ਨੇ ਆਪਣੇ ਆਪ ਪ੍ਰੈਗਨੈਂਟ ਕਰ ਦੇਣਾ ਜੀ। ਇਹੋ ਜਿਹੇ ਰਿਜ਼ਲਟ ਮਿਲਦਾ ਆਪਾਂ ਨੂੰ।
ਸੋ ਇਹ ਸੀ ਮੇਰੇ ਨਾਲ ਡਾਕਟਰ ਸ਼ਿਵ ਕੁਮਾਰ, ਜਿਨ੍ਹਾਂ ਨੇ ਮਰਦਾਨਾ ਕਮਜ਼ੋਰੀ ਬਾਰੇ ਦੱਸਿਆ ਕਿ ਉਹਨਾਂ ਵਾਸਤੇ ਇੱਕ ਦਵਾਈ ਜਿਹੜੀ ਹੈ ਸਪੈਸ਼ਲ ਤਿਆਰ ਕਰਦੇ ਨੇ। ਜੜੀ ਬੂਟੀਆਂ ਨਾਲ ਇਹ ਦਵਾਈ ਤਿਆਰ ਕੀਤੀ ਜਾਂਦੀ ਹੈ, ਜਿਹਦਾ ਕਿ 100% ਰਿਜ਼ਲਟ ਵੀ ਨਿਕਲਦਾ ਹੈ ਔਰ ਜਿਹੜਾ ਹੈ ਸਾਈਡ ਇਫੈਕਟ ਵੀ ਇਹਦਾ ਕੋਈ ਨਹੀਂ। ਸੋ ਅਗਲੀ ਵਾਰ ਫਿਰ ਕਿਸੇ ਨਵੇਂ ਡਾਕਟਰ ਦੇ ਨਾਲ ਗੱਲਬਾਤ ਕਰਾਂਗੇ। ਸੋ ਹੁਣ ਸਾਨੂੰ ਦਿਓ ਇਜਾਜ਼ਤ। ਨਮਸਕਾਰ, ਜੈ ਹਿੰਦ।